ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਕੱਲ੍ਹ ਜਿਹੜੀ ਦੌੜ ਲੱਗੀ ਨਾ ਬਾਹਰ ਆਉਣ ਦੀ, ਹਰ ਬੰਦਾ ਇਹੋ ਸੋਚ ਰਿਹਾ ਮੈਂ ਕਿਸੇ ਤਰੀਕੇ ਬਾਹਰ ਚਲਾ ਜਾਵਾਂ। ਬਸ ਪਲੱਸ 2 ਕੀਤੀ ਨਹੀਂ ਤੇ ਬਾਹਰ ਦੀ ਤਿਆਰੀ ਹੈ। ਅੱਵਲ ਤੇ ਕਈ ਪਹਿਲਾਂ ਸ਼ੁਰੂ ਕਰ ਦੇਣ, ਲੇਕਿਨ ਉਮਰ ਇਜਾਜ਼ਤ ਨਹੀਂ ਦਿੰਦੀ। ਬਾਕੀ ਦੋਸਤੋ, ਬਾਹਰ ਇੰਨੀ ਸੌਖੀ ਲਾਈਫ ਨਹੀਂ ਹੈਗੀ ਜਿੰਨੀ ਲੋਕੀ ਇੰਡੀਆ ਤੋਂ ਸੋਚ ਕੇ ਆ ਰਹੇ ਵੇ। ਇੱਥੇ ਬੜੀ ਸਟਰਗਲ ਕਰਨੀ ਪੈਂਦੀ ਹੈ, ਕੰਮਕਾਰ ਲੱਭਣਾ ਪੈਂਦਾ ਹੈ, ਹਾਰਡ ਵਰਕ ਕਰਨਾ ਪੈਂਦਾ ਹੈ, ਕਈ ਵਾਰੀ ਸਵੇਰੇ ਜਲਦੀ ਉੱਠਣਾ ਪੈਂਦਾ ਹੈ। ਅਗਰ ਤੁਹਾਨੂੰ 6 ਤੋਂ 2 ਸ਼ਿਫਟ ਮਿਲ ਗਈ ਤੇ 4 ਵਜੇ ਉੱਠੋਗੇ ਤੇ ਫਿਰ ਤੁਸੀਂ ਕੰਮ 'ਤੇ ਪਹੁੰਚੋਗੇ। ਲੇਟ ਤੁਸੀਂ ਇੱਥੇ ਹੋ ਨਹੀਂ ਸਕਦੇ। ਬਹਾਨੇ ਇੱਥੇ ਚੱਲਦੇ ਕੋਈ ਨਹੀਂ, ਬੱਸ ਲੇਟ ਹੋ ਗਈ, ਟ੍ਰੇਨ ਲੇਟ ਹੋ ਗਈ, ਉਹ ਬਹਾਨੇ ਇੱਥੇ ਨਹੀਂ ਚੱਲਦੇ। ਇਸ ਕਰਕੇ ਪਰਦੇਸ ਵਿੱਚ ਰਹਿਣਾ ਸੌਖਾ ਨਹੀਂ ਗਾ। ਤੁਸੀਂ ਵੇਖੋ ਵੇਖੀ ਨਾ ਆਓ, ਪਹਿਲਾਂ ਪੂਰੀ ਤਰ੍ਹਾਂ ਸਰਚ ਕਰ ਲਓ ਵੀ ਤੁਸੀਂ ਇਸ ਕੰਮਕਾਰ ਦੇ ਕਾਬਲ ਵੀ ਹੈਗੇ ਕਿ ਨਹੀਂ ਹੈਗੇ, ਜਾਂ ਤੁਸੀਂ ਬਾਹਰ ਇਕੱਲਾਪਨ ਕੱਟ ਲਓਗੇ, ਬਾਹਰ ਬਰਦਾਸ਼ਤ ਕਰ ਲਓਗੇ ਦੁੱਖ ਸੁੱਖ। ਕਈ ਕਈ ਦਿਨ ਰੋਟੀ ਨਹੀਂ ਮਿਲਦੀ, ਯਾਨੀ ਕਿ ਬ੍ਰੈਡ ਖਾਣੀ ਪੈਂਦੀ ਹੈ, ਰਾਈਸ ਖਾਣੇ ਪੈਂਦੇ ਵੇ, ਕਿਸੇ ਵੇਲੇ ਬਾਜ਼ਾਰੋਂ ਚੀਜ਼ ਖਾਧੀ, ਕਿਸੇ ਵੇਲੇ ਹਨੇਰੇ ਸਵੇਰੇ ਚੀਜ਼ ਖਾਣੀ ਪੈਂਦੀ ਹੈ, ਰਾਤ ਦੀ ਬਹੀ ਵੀ ਖਾਣੀ ਪੈ ਜਾਂਦੀ ਹੈ। ਇਹ ਚੀਜ਼ ਕੋਈ ਨਹੀਂ ਸੋਚਦਾ ਉੱਥੇ। ਸਾਰੇ ਉਹ ਸੋਚਦੇ ਵੀ ਬੜੀ ਬਾਹਰ ਐਸ਼ ਹੈਗੀ ਏ, ਵਧੀਆ ਘਰ ਬਾਰ ਬਣੇ ਵੇ, ਬਸ ਜਾ ਕੇ ਮੇਮਾਂ ਦੇ ਨਾਲ ਅਸੀਂ ਘੁੰਮਾਂਗੇ, ਐਸ਼ ਕਰਾਂਗੇ। ਉਹ ਸੱਜਣੋ, ਮੇਮਾਂ ਨਾਲ ਤੇ ਬਾਅਦ 'ਚ ਘੁੰਮਣਾ, ਪਹਿਲਾਂ ਤੁਹਾਨੂੰ ਕੰਮ ਲੱਭਣ ਲੱਗਿਆ ਨਾ ਏਜੰਸੀਆਂ 'ਚ ਧੱਕੇ ਖਾਣੇ ਪੈਣੇ ਵੇ। ਅਤੇ ਉੱਥੇ ਵੈਸੇ ਹੀ ਬੰਦਾ ਜਲੀਲ ਹੋ ਜਾਂਦਾ ਜਦੋਂ ਪੰਜ ਸੱਤ ਵਾਰੀ ਜਾਈਦਾ, ਕੰਮ ਨਹੀਂ ਨਾ ਮਿਲਦਾ ਤਾਂ ਬੰਦਾ ਖੁਦ ਹੀ ਸ਼ਰਮ 'ਚ ਮਰ ਜਾਂਦਾ, ਯਾਰ ਮੈਂ ਚੰਗਾ ਭਲਾ ਉੱਥੇ ਕੰਮ ਕਰਦਾ ਹੈਗਾ ਸਾਂ, ਆਪਣਾ ਮੇਰਾ ਕੰਮ ਸੀ, ਮੈਂ ਕਿੱਥੇ ਪੰਗਾ ਲੈ ਲਿਆ ਬਾਹਰ ਆਉਣ ਦਾ। ਸ਼ੌਂਕ ਮਹੀਨੇ ਡੇਢ ਮਹੀਨੇ ਬਾਅਦ ਲੱਥ ਗਿਆ ਹੁੰਦਾ। ਫੋਟੋ ਜਿਹੜੀਆਂ ਤੁਸੀਂ ਵੀਡੀਓ ਭੇਜਣੀਆਂ ਹੁੰਦੀਆਂ, ਭੇਜਤੀਆਂ ਹੁੰਦੀਆਂ। ਅੱਜ ਕੱਲ੍ਹ ਆ ਗਿਆ ਸੋਸ਼ਲ ਮੀਡੀਆ ਦਾ ਜ਼ਮਾਨਾ। ਅੱਗੇ ਤੁੱਕੇ ਚੱਲ ਜਾਂਦੇ ਸੀ, ਜੋ ਮਰਜ਼ੀ ਝੂਠ ਸੱਚ ਬੋਲਤਾ। ਅੱਜ ਕੱਲ੍ਹ ਮਿੰਟ 'ਚ ਅਗਲੇ ਸਰ ਕਹਿੰਦੇ, ਲਿਆ ਵੀ ਆਪਣੀ ਵੀਡੀਓ ਭੇਜ, ਕਿੱਥੇ ਰਹਿੰਦਾ ਪਿਆ ਤੂੰ, ਘਰ ਬਾਰ ਦਿਖਾ ਆਪਣਾ, ਕੰਮ ਕੀ ਕਰਦਾ, ਕੀ ਕੀ ਝੂਠ ਬੋਲੋਗੇ। ਇੱਕ ਝੂਠ ਬੋਲਣ ਲੱਗਾ ਤੁਹਾਨੂੰ 100 ਝੂਠ ਲਗਾਉਣਾ ਪੈਂਦਾ ਹੈਗਾ। ਜਿਹੜੀ ਤੁਸੀਂ ਤਨਖਾਹ, ਅਗਲੇ ਕਹਿੰਦੇ ਪੇ ਸਲਿੱਪ ਦਿਖਾ ਵੀ ਕਿੰਨੇ ਪੈਸੇ ਤੇਰੇ ਆਏ ਵੇ, ਅਤੇ ਕੀ ਝੂਠ ਬੋਲੋਗੇ। ਪੁਰਾਣੇ ਬਹਾਨੇ ਲੋਕਾਂ ਦੇ ਬੜੇ ਚੱਲੇ ਹੋਏ ਸੀ। ਫਿਰ ਉਦੋਂ ਖਰਚੇ ਬੜੇ ਘੱਟ ਸੀ ਲੋਕਾਂ ਦੇ, ਠੀਕ ਹੈ, ਕਮਾਈ ਤੇ ਭਾਵੇਂ ਕਰਦੇ ਸੀ, ਕੋਈ ਮੋਬਾਈਲ ਦਾ ਖਰਚਾ ਨਹੀਂ ਸੀ, ਸ਼ੌਕੀਨੀ ਨਹੀਂ ਸੀ, ਦਰਮਿਆਨੇ ਲੋਕ ਸੀ, ਪਿੱਛੇ ਚਾਰ ਪੈਸੇ ਭੇਜ ਦਿੰਦੇ ਸੀ, ਚਲੋ ਜੀ ਪਿੱਛੇ ਫੈਮਿਲੀ ਸੁਖੀ ਰਹੇ। ਅੱਜ ਕੱਲ੍ਹ ਲੋਕਾਂ ਦੇ ਖਰਚੇ ਗਏ ਵੱਧ, ਉੱਤੋਂ ਵੀਜ਼ੇ ਵੂਜ਼ੇ ਹੋ ਗਏ ਬੜੇ ਮਹਿੰਗੇ, ਬੜੇ ਬੜੇ ਪੈਸੇ ਲਾ ਕੇ ਲੋਕੀ ਇੰਡੀਆ ਤੋਂ ਆ ਰਹੇ ਵੇ, ਓਨੇ ਪੈਸੇ ਤੇ ਕਵਰ ਨਹੀਂ ਹੁੰਦੇ। ਫਿਰ ਬੰਦੇ ਹੋ ਜਾਂਦੇ ਸਟ੍ਰੈਸ, ਫਿਰ ਕਹਿੰਦੇ ਜੀ ਕਿਸੇ ਦੀ ਡੈਥ ਹੋ ਗਈ, ਕੋਈ ਬੰਦਾ ਬਿਮਾਰ ਹੋ ਗਿਆ। ਇਸ ਕਰਕੇ ਇਹ ਚੀਜ਼ਾਂ ਦਾ ਪਹਿਲਾਂ ਸੋਚ ਕੇ ਆਓ। ਬਾਹਰ ਸੌਖੀ ਲਾਈਫ ਨਹੀਂ ਹੈਗੀ। ਇੱਥੇ ਰਿਸ਼ਤੇਦਾਰ ਵੀ ਆਪ ਹੀ ਫਸੇ ਵੇ, ਉਹ ਵੀ ਕਾਰੋਬਾਰ ਕਰਦੇ ਵੇ, ਉਹਨਾਂ ਦੀ ਵੀ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦੀ ਫੈਮਿਲੀ ਹੈ, ਕਿਸੇ ਦਾ ਬੱਚਾ ਹੈ। ਇਸ ਕਰਕੇ ਨਿਰੀ ਰਿਸ਼ਤੇਦਾਰਾਂ ਦੀ ਉਮੀਦ ਨਾ ਰੱਖੋ, ਆਪਣੇ ਆਪ 'ਤੇ ਡਿਪੈਂਡ ਹੋ। ਜਿੰਨੀ ਛੇਤੀ ਡਿਪੈਂਡ ਹੋ ਜਾਓਗੇ ਉਨੇ ਚੰਗੇ ਵੇ। ਬੱਚਾ ਉਹੀ ਕਾਮਯਾਬ ਹੈ ਜਿਹੜਾ ਆਪਣੇ ਆਪ ਨੂੰ ਸੰਭਾਲ ਲੈਂਦਾ। ਜੇ ਤੁਸੀਂ ਸੋਚੋ ਵੀ ਸਾਰਾ ਕੁਝ ਰਿਸ਼ਤੇਦਾਰ ਹੀ ਕਰੇ, ਉਹ ਸੱਜਣੋ ਮੁਸ਼ਕਿਲ ਜੇ। ਇੱਥੇ ਕੋਈ ਬੰਦਾ ਬਿਮਾਰ ਹੋ ਜਾਏ ਤਾਂ ਕਿਸੇ ਨੇ ਤੁਹਾਡੇ ਮਗਰ ਦਿਹਾੜੀ ਨਹੀਂ ਜੀ ਖਰਾਬ ਕਰਨੀ।
ਉਹਨੇ ਕਹਿਣਾ ਮੇਰਾ 100 ਡਾਲਰ ਜਾਂ ਮੇਰਾ 100 ਪਾਉਂਡ ਜਾਂਦਾ ਪਿਆ, ਤੂੰ ਬਿਮਾਰ ਜਾ ਢੱਠੇ ਖੂਹ 'ਚ, ਮੈਂ ਨਹੀਂ ਆਪਣੀ ਦਿਹਾੜੀ ਖਰਾਬ ਕਰਨੀ। ਇਹ ਹਾਲ ਹੈਗੇ ਜੀ, ਇਹ ਬਿਲਕੁਲ ਰਿਐਲਿਟੀ ਜੇ। ਬਸ ਉਹ ਸੁਹਾਣੇ ਜਿਹੜੇ ਦੂਰ ਦੇ ਢੋਲ ਵੇਖਣ ਨੂੰ ਲੱਗਦੇ, ਮੇਰਾ ਜੀ ਭੈਣ ਹੈ ਜੀ, ਮੇਰਾ ਭਰਾ ਜੀ, ਮੇਰਾ ਰਿਸ਼ਤੇਦਾਰ ਹੈ। ਇੱਥੇ ਕੋਈ ਕਿਸੇ ਦਾ ਮਿੱਤਰ ਨਹੀਂ ਹੈਗਾ, ਸਭ ਬਸ ਮਤਲਬੀ ਹੈਗੇ ਜੇ। ਜੇ ਤੁਸੀਂ ਕਿਸੇ ਕੋਲ ਆਉਂਦੇ, ਉਹਦਾ ਆਪਣਾ ਮਤਲਬ ਹੈ ਅਤੇ ਤੁਸੀਂ ਵੀ ਓਨਾ ਚਿਰ ਹੀ ਉਹਦੇ ਨਾਲ ਜੀ ਜੀ ਕਰਦੇ ਜਿੰਨੇ ਤੁਹਾਡਾ ਮਤਲਬ ਹੈ। ਤੁਹਾਨੂੰ ਵੀ ਕੰਮ ਕਾਰ ਮਿਲ ਗਿਆ, ਜਰਾ ਸੈੱਟ ਹੋ ਗਏ, ਤੁਸੀਂ ਕਹਿਣਾ ਚੱਲ ਬਈ। ਇਸ ਕਰਕੇ ਹਾਲਾਤ ਬਿਲਕੁਲ ਸਹੀ ਹੈ। ਅਸੀਂ ਕਾਫੀ ਟਾਈਮ ਤੋਂ ਰਹਿ ਰਹੇ ਹਾਂ, ਬੜੇ ਲੋਕਾਂ ਨਾਲ ਵਾਹ ਪੈਂਦਾ ਇੱਥੇ, ਬੜੇ ਚਿਰ ਦਾ ਵੇਖਣ ਡਏ ਹਾਂ ਲੋਕੀ ਬਾਹਰ ਆ ਕੇ ਕੀ ਕੀ ਕਰਦੇ ਵੇ। ਪਹਿਲਾਂ ਸਭ ਮੂੰਹ ਦੇ ਮਿੱਠੇ ਹੁੰਦੇ, ਜਦੋਂ ਮਤਲਬ ਹੁੰਦਾ ਉਦੋਂ ਬੰਦਾ ਸਭ ਕੁਝ ਤੂੰ ਇਹ ਕਰਨਾ, ਤੇਰਾ ਅਹਿਸਾਨ ਮੈਂ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਜ਼ਿੰਦਗੀ ਭਰ ਤੇ ਕੀ ਹੈ, ਮਹੀਨੇ ਡੇਢ ਮਹੀਨੇ ਬਾਅਦ ਅਹਿਸਾਨ ਭੁੱਲਣਾ ਸ਼ੁਰੂ ਹੋ ਜਾਂਦਾ। ਜਦੋਂ ਜਰਾ ਕੁ ਪੈਰ ਲੱਗਦੇ ਵੇ, ਉਹ ਕਹਿੰਦੇ ਤੂੰ ਕੌਣ ਅਤੇ ਮੈਂ ਕੌਣ। ਇਹ ਹੈਗੀ ਜੀ ਰਿਐਲਿਟੀ। ਅਤੇ ਬੱਚਾ ਆਪਣੇ ਆਪ ਨੂੰ ਸੰਭਾਲ ਲਵੇ, ਇਕੱਲਾ ਰਹਿਣਾ ਗਿੱਝ ਜਾਵੇ, ਹਰ ਸ਼ਹਿਰ 'ਚ ਹਰ ਰੰਗ ਵਿੱਚ, ਰੋਟੀ ਪਾਣੀ ਦੀ ਪਰਵਾਹ ਨਾ ਕਰੇ, ਜੋ ਮਿਲਿਆ ਖਾ ਲਿਆ, ਉਹ ਤਾਂ ਬਾਹਰ ਹੈਗਾ ਜੀ ਕਾਮਯਾਬ। ਅਤੇ ਜੇ ਹੁਣ ਸੋਚੇ ਵੀ ਮਾਂ ਦੀਆਂ ਪੱਕੀਆਂ ਰੋਟੀਆਂ ਮਿਲਣ, ਉਹ ਪਰਦੇਸ 'ਚ ਨਹੀਂ ਜੇ ਮਿਲਣੀਆਂ। ਅਤੇ ਰਿਸ਼ਤੇਦਾਰ ਨੇ ਕਿਸੇ ਨੇ ਤੁਹਾਨੂੰ ਬਣਾ ਕੇ ਨਹੀਂ ਖਵਾਉਣੀਆਂ, ਉਹਦੇ ਕੋਲ ਆਪਣੇ ਖਾਣ ਦਾ ਟਾਈਮ ਨਹੀਂ ਹੈਗਾ ਅਤੇ ਤੁਹਾਨੂੰ ਕਿਹਨੇ ਗਰਮ ਗਰਮ ਖਵਾਉਣੀਆਂ। ਇਸ ਕਰਕੇ ਆਪਣੇ ਆਪ 'ਤੇ ਜਿੰਨੀ ਛੇਤੀ ਡਿਪੈਂਡ ਹੋ ਜਾਏਗੀ, ਉਨੀ ਛੇਤੀ ਚੰਗੇ ਰਹੋਗੇ। ਬਾਹਰ ਜ਼ਿੰਮੇਵਾਰੀ ਸਮਝੋ, ਰਿਸ਼ਤੇਦਾਰ ਦੀਆਂ ਮਜਬੂਰੀਆਂ ਸਮਝੋ, ਉਹ ਵੀ ਅਕਸਰ ਕੰਮ ਕਰਦੇ, ਉਹ ਵੀ ਥੱਕਦੇ, ਉਹਨਾਂ ਦੀ ਆਪਣੀ ਫੈਮਿਲੀ ਹੈ, ਬੱਚੇ ਵੇ। ਇਸ ਕਰਕੇ ਕਿਸੇ ਦੇ ਨਜਾਇਜ਼ ਬੋਝ ਨਾ ਬਣੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ, ਪਸੰਦ ਆਈ ਸ਼ੇਅਰ ਕਰ ਦੇਣਾ। Thank you.